ਪੰਜਾਬ ਦੇ ਉਪ ਮੁੱਖ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਪਣੇ ਅਜੀਬੋ-ਗਰੀਬ ਦਾਅਵਿਆਂ, ਨਵੀਆਂ ਕਾਢਾਂ ਅਤੇ ਬਾਹਰਲੇ ਮੁਲਕਾਂ ਨਾਲ ਤੁਲਨਾ ਕਰਕੇ ਮਸ਼ਹੂਰ ਨੇ। ਕੁਝ ਸਾਲ ਪਹਿਲਾਂ ਉਹਨਾਂ ਪੰਜਾਬ ਨੂੰ ਕੈਲੇਫੋਰਨੀਆ ਬਣਾਉਣ ਦਾ ਦਾਅਵਾ ਕੀਤਾ ਸੀ। ਫਿਰ ਉਹਨਾਂ ਸੜਕਾਂ ਨੂੰ ਬੰਬ ਪ੍ਰੂਫ ਬਣਾਉਣ ਦੀ ਸ਼ੇਖੀ ਮਾਰੀ। ਪਿੱਛੇ ਜਿਹੇ ਪਾਣੀ ਦੀਆਂ ਬੱਸਾਂ ਚਲਾਉਣ ਦੀ ਵੀ ਗੱਲ ਕਹੀ। ਇਹਨਾਂ ਦਾਅਵਿਆਂ ਪਿੱਛੇ ਹਕੀਕਤ ਕੀ ਹੈ, ਉਸ ਬਾਰੇ ਕੋਈ ਟਿੱਪਣੀ ਕਰਨ ਦੀ ਲੋੜ ਨਹੀਂ। ਹਾਲੇ ਇਹ ਗੱਲਾਂ ਹੋ ਹੀ ਰਹੀਆਂ ਨੇ ਕਿ ਹੁਣ ਉਹਨਾਂ ਨੇ ਅਮੈਰਿਕਾ ਦੇ Federal Bureau of Investigation ਯਾਨੀ FBI ਦੀ ਤਰਜ਼ ਤੇ ਇੱਕ ਮਹਿਕਮਾ ਬਣਾਉਣ ਦਾ ਸੁਪਨਾ ਪੰਜਾਬ 'ਚ ਦੇਖਿਆ ਹੈ। ਇਹ ਨਵੀਂ ਸੰਸਥਾ ਹੋਵੇਗੀ Punjab Bureau of Investigation ਯਾਨੀ PBI। ਦਿਲਚਸਪ ਗੱਲ ਇਹ ਹੈ ਕਿ ਇਸ ਗੱਲ ਦੀ ਪ੍ਰਵਾਨਗੀ ਪੰਜਾਬ ਮੰਤਰੀ ਮੰਡਲ ਨੇ ਵੀ ਦੇ ਦਿੱਤੀ ਹੈ। ਇਸ ਬਿਊਰੋ ਵਿੱਚ 5000 ਤੋਂ ਵੱਧ ਕਰਮੀ ਤਾਇਨਾਤ ਹੋਣਗੇ ਅਤੇ ਇੱਕ ADGP level ਦਾ ਅਫਸਰ ਇਸ ਦਾ ਡਾਇਰੈਕਟਰ ਹੋਵੇਗਾ। ਇਹ ਕਿਹਾ ਗਿਆ ਹੈ ਕਿ ਇਹ ਬਿਊਰੋ ਗੰਭੀਰ ਮਸਲਿਆਂ ਤੋਂ ਇਲਾਵਾ ਔਰਤਾਂ, ਬੱਚਿਆਂ ਖਿਲਾਫ ਹੋਏ ਜੁਰਮਾਂ ਦੀ ਤਫਤੀਸ਼ ਕਰੇਗਾ। ਇਹ ਆਰਥਿਕ ਅਤੇ ਸਾਈਬਰ ਜੁਰਮ ਵੀ, ਉਹਨਾਂ ਦੀ ਵੀ ਜਾਂਚ ਕਰੇਗਾ। ਕਿਹਾ ਗਿਆ ਹੈ ਕਿ ਇਸ ਦੀ ਲੋੜ ਇਸ ਕਰਕੇ ਪਈ ਕਿ ਕੁਝ ਸੰਗੀਨ ਮਸਲੇ ਹਾਲੀ ਤੱਕ ਸੁਲਝਾਏ ਨਹੀਂ ਜਾ ਸਕੇ। ਪਿੱਛੇ ਜਿਹੇ ਨਾਮਧਾਰੀ ਮਾਤਾ ਚੰਦ ਕੌਰ ਦਾ ਕਤਲ ਹੋਇਆ, ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਤੇ ਹਮਲਾ ਕੀਤਾ ਗਿਆ, ਬਹੁਤ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਮਸਲੇ ਸਾਹਮਣੇ ਆਏ ਅਤੇ ਖੰਨਾ 'ਚ ਸ਼ਿਵ ਸੈਨਾ ਦੇ ਲੀਡਰ ਦੀ ਹੱਤਿਆ ਵੀ ਕੀਤੀ ਗਈ। ਵਿਰੋਧੀ ਧਿਰਾਂ ਨੂੰ ਇਹ ਖਦਸ਼ਾ ਹੈ ਕਿ ਇਹ ਬਿਊਰੋ ਉਹਨਾਂ ਨੂੰ ਟਾਰਗੇਟ ਕਰਨ ਲਈ ਬਣਾਇਆ ਜਾ ਰਿਹਾ ਹੈ। ਵੈਸੇ ਵੀ ਚੋਣਾਂ ਨੂੰ ਹੁਣ ਸਿਰਫ 6 ਮਹੀਨੇ ਰਹਿ ਗਏ ਨੇ ਅਤੇ ਇਹੋ ਜਿਹੇ ਵੱਡੇ ਫੈਸਲੇ ਜਿਨ੍ਹਾਂ ਲਈ ਟ੍ਰੇਨਿੰਗ ਅਤੇ ਦਿਸ਼ਾ ਨਿਰਦੇਸ਼ ਦੀ ਲੋੜ ਹੈ, ਉਹ ਹੁਣ ਲਾਗੂ ਕਰਨੇ ਸਿਰਫ ਮੁਸ਼ਕਲ ਹੀ ਨਹੀਂ, ਨਾਮੁਮਕਿਨ ਨੇ। ਪਹਿਲਾਂ ਤੋਂ ਸੁਖਬੀਰ ਸਿੰਘ ਬਾਦਲ ਇਹ ਦੱਸਣ ਕਿ ਜਿਹੜਾ ਉਹਨਾਂ ਨੇ ਤਫਤੀਸ਼ ਵਿਭਾਗ ਯਾਨੀ ਇਨਵੈਸਟੀਗੇਸ਼ਨ ਵਿੰਗ ਨੂੰ ਅਮਨ ਕਾਨੂੰਨ ਵਿਭਾਗ ਯਾਨੀ ਲਾਅ ਐਂਡ ਆਰਡਰ ਵਿੰਗ ਨਾਲੋਂ ਵੱਖਰਾ ਕਰਨ ਦਾ ਫੈਸਲਾ ਲਿਆ ਸੀ, ਉਹਦਾ ਕੀ ਬਣਿਆ? ਜੇ ਉਹ ਤਫਤੀਸ਼ ਵਿਭਾਗ ਪੁਲਿਸ ਦੇ ਵਿੱਚ ਬਣ ਚੁੱਕਾ ਹੈ ਅਤੇ ਬਖੂਬੀ ਨਾਲ ਕੰਮ ਕਰ ਰਿਹਾ ਹੈ, ਤਾਂ ਫਿਰ ਇਸ ਨਵੇਂ ਬਿਊਰੋ ਦੀ ਕੀ ਲੋੜ ਹੈ? ਮੈਨੂੰ ਲੱਗਦਾ ਹੈ ਕਿ ਇਸ ਬਿਊਰੋ ਦਾ ਹਾਲ ਵੀ ਉਹਨਾਂ SIT, special investigation teams ਵਰਗਾ ਹੋਵੇਗਾ, ਜਿਨ੍ਹਾਂ ਬਾਰੇ ਸਿਰਫ ਐਲਾਨ ਕੀਤਾ ਜਾਂਦਾ ਪਰ ਕੋਈ ਠੋਸ ਨਤੀਜਾ ਨਹੀਂ ਨਿਕਲਦਾ। ਸਿਰਫ ਪੈਸੇ ਦੀ ਅਤੇ ਸਮੇਂ ਦੀ ਬਰਬਾਦੀ ਹੀ ਹੁੰਦੀ ਹੈ। ਪਰ ਸਵਾਲ ਇਹ ਉੱਠਦਾ ਹੈ ਕਿ ਕੀ ਸਰਕਾਰ 'ਚ ਜਾਂ ਬਾਦਲ ਸਾਹਿਬ ਦੇ ਮੰਤਰੀ ਮੰਡਲ 'ਚ ਛੋਟੇ ਬਾਦਲ ਸਾਹਿਬ ਨੂੰ ਲਗਾਮ ਪਾਉਣ ਵਾਲਾ ਕੋਈ ਸ਼ਖਸ ਨਹੀਂ?